ਵਿੱਚ, ਸਹਿਜ ਵਿੱਚ, ਸੁੰਨ ਵਿੱਚ ਮਨ ਜਾ ਕੇ ਬੈਠੇਗਾ, ਫੁਰਨੇ ਛੱਡ ਜਾਂਦਾ, ਧਿਆਨ ਉੱਥੇ ਟਿਕਣ ਲੱਗ ਜਾਂਦਾ। ਜਿੱਥੇ ਆਪਣਾ ਪ੍ਰੇਮ ਪੈ ਜਾਵੇ ਉੱਥੇ ਧਿਆਨ ਆਪਣੇ ਆਪ ਹੀ ਚਲਾ ਜਾਂਦਾ, ਕੋਈ ਖਾਸ ਵਿਧੀ ਲਾਉਣ ਦੀ ਲੋੜ ਹੀ ਨਹੀਂ ਪੈਂਦੀ। ਤਾਂ ਹੀ ਉਹਨਾਂ ਨੇ ਗਿਆਨ ਵੀ ਸਾਨੂੰ ਇਸੇ ਤਰ੍ਹਾਂ ਦਾ ਹੀ ਦਿੱਤਾ ਹੈ ਵੀ ਇਹ ਵਿਚਾਰਾਂ ਵਿੱਚ ਜਾਣ ਹੀ ਨਾ, ਸਹਿਜ ਵਿੱਚ ਰਹਿਣ। ਜਿਵੇਂ ਹੁਣ ਤੁਹਾਨੂੰ ਬਿਠਾਇਆ ਜਾਂਦਾ, ਥੋੜ੍ਹੀ ਦੇਰ ਹੀ ਭਾਵੇਂ ਅਨਹਦ ਸ਼ਬਦ ਸੁਣਦੇ ਆ, ਫਿਰ ਥੋੜ੍ਹੇ ਤੋਂ ਜ਼ਿਆਦੇ, ਫਿਰ ਹੋਰ ਜ਼ਿਆਦੇ, ਫਿਰ ਮਨ ਉੱਧਰ ਅੰਤਰਮੁਖੀ ਹੋ ਗਿਆ। ਸਾਡਾ ਦਸਵਾਂ ਘਰ ਅੰਮ੍ਰਿਤ ਰਸ, ਅੰਮ੍ਰਿਤ ਦਾ ਕੁੰਡ ਅੰਤਰਮੁਖੀ ਹੈ। ਜਦੋਂ ਸੁਰਤੀ ਇਹਨਾਂ ਅੱਖਾਂ ਤੋਂ, ਕੰਨਾਂ ਤੋਂ, ਬਾਹਾਂ ਤੋਂ, ਲੱਤਾਂ ਤੋਂ ਪਿਛਾਂਹ ਨੂੰ ਮੁੜ ਗਈ, ਸਰੀਰ ਭੁੱਲ ਗਏ, ਕਹਿੰਦੇ ਅੰਤਰਮੁਖੀ ਹੋ ਗਏ। ਇੱਕ ਹੈ ਅੰਤਰਮੁਖੀ, ਇੱਕ ਹੈ ਬਾਹਰਮੁਖੀ। ਜਦੋਂ ਲੱਤਾਂ ਬਾਹਾਂ ਦੇ ਵਿੱਚ ਦੁਬਾਰੇ ਧਿਆਨ ਆ ਗਿਆ ਤੇ ਕਹਿੰਦੇ ਬਾਹਰਮੁਖੀ ਹੋ ਗਏ, ਬਾਹਰ ਨਾਲ ਧਿਆਨ ਅਟੈਚ ਹੋ ਗਿਆ, ਬਾਹਰ ਆ ਸੰਸਾਰ ਆ। ਤਾਂ ਹੀ ਆਪਾਂ ਅੱਖਾਂ ਬੰਦ ਕਰਾਉਂਦੇ ਹਾਂ ਵੀ ਜੇ ਬਾਹਰਮੁਖੀ ਹੋ ਕੇ ਸਿਮਰਨ ਕਰਨਾ ਫਿਰ ਉਹਦਾ ਫਾਇਦਾ ਕੀ ਹੈ? ਬਾਹਰ ਕੀ ਹੈ? ਕੁਛ ਵੀ ਨਹੀਂ ਹੈਗਾ। ਬਾਹਰ ਦੇਖੀ ਜਾਓ ਕੰਧਾਂ ਨੂੰ, ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਕੀ ਫਾਇਦਾ? ਇਹੋ ਜਿਹੇ ਸਿਮਰਨ ਦਾ ਨਹੀਂ ਕੋਈ ਫਾਇਦਾ। ਸਿਮਰਨ ਕਰਨਾ ਹੈ ਤੇ ਅੰਤਰਮੁਖੀ ਹੋਣਾ ਹੈ। ਤਾਂ ਹੀ ਕਹਿੰਦੇ ਵੀ ਇਹੋ ਜਿਹੇ ਆਸਨ 'ਚ ਬਹਿ ਜਾਓ ਵੀ ਜਿਵੇਂ ਜਲਦੀ ਤੋਂ ਜਲਦੀ ਅੰਤਰਮੁਖੀ ਹੋਣਾ ਸਿੱਖਾਂਗੇ। ਤੇ ਦੋ ਸਰੀਰ ਨੂੰ ਦੋ ਭਾਗਾਂ 'ਚ ਵੰਡਿਆ, ਸਰਗੁਣ ਤੇ ਨਿਰਗੁਣ। ਨਿਰਗੁਣ ਵਿੱਚ ਅਨਹਦ ਸ਼ਬਦ ਵੱਜਦੇ ਆ, ਅੰਤਰਮੁਖੀ ਅਨਹਦ ਸ਼ਬਦ ਨੇ, ਅੰਮ੍ਰਿਤ ਹੈ। ਜਿੰਨੀ ਸੁਰਤੀ ਫਿਰ ਅੰਤਰਮੁਖੀ ਹੋ ਕੇ ਉਡਾਰੀ ਭਰਦੀ ਆ, ਓਨਾ ਤੁਸੀਂ ਖੁਸ਼ੀ ਜ਼ਾਹਰ ਕਰਦੇ ਹੋ ਵੀ ਸਾਨੂੰ ਇਸ ਤਰ੍ਹਾਂ ਵੀ ਸ਼ਬਦ ਅੰਦਰੋਂ ਸੁਣਿਆ, ਅੰਮ੍ਰਿਤ ਵੀ ਆਇਆ, ਹੋਰ ਵੀ ਆਇਆ। ਤੇ ਫਿਰ ਉਹ ਖੁਸ਼ੀ ਕਰਦੇ ਹਾਂ ਆਪਾਂ ਵੀ ਮੇਰਾ ਮਨ ਖੁਸ਼ ਹੁੰਦਾ ਵੀ ਮੈਂ ਅੰਤਰਮੁਖੀ ਹੋਣ ਲੱਗ ਗਿਆ, ਮੈਂ ਇੰਨੀ ਸਟੇਜ ਤੇ ਜਾਣ ਲੱਗ ਗਿਆ। ਜਦੋਂ ਅੰਤਰਮੁਖੀ ਹੁੰਨੇ ਆ ਤਾਂ ਉਹ ਵਿਚਾਰ ਬੰਨਣ ਬਣਦੇ ਨੇ, ਜਾਂ ਨੀਂਦ ਬੰਨਣ ਬਣਦੀ ਹੈ, ਜਾਂ ਸਰੀਰ ਹੀ ਬੰਨਣ ਬਣਦਾ, ਇਹੀ ਭਵਜਲ ਹੈ। ਫਿਰ ਇਹਨੂੰ ਜੰਮਣ ਮਰਨ ਕਿਹਾ ਹੋਇਆ। ਸਾਰੀ ਸਾਰੀ ਉਮਰ ਬਾਣੀ ਪੜ੍ਹ ਕੇ ਵੀ ਜੀਵ ਅੰਤਰਮੁਖੀ ਨਹੀਂ ਹੁੰਦਾ, ਕਿਉਂਕਿ ਉਹਨੂੰ ਭੇਤ ਹੀ ਨਹੀਂ ਬਾਣੀ ਪੜ੍ਹਨੀ ਕੀ, ਇਹਦੇ ਚ ਕਿਹਾ ਕਿਹਾ ਕੀ ਹੈ। ਉਸ ਤਰ੍ਹਾਂ ਨਿਤਨੇਮ, ਬਾਣੀ, ਸੇਵਾ ਸਭ ਕਰੀ ਜਾਂਦੇ ਨੇ, ਪਰ ਅੰਤਰਮੁਖੀ ਹੋਣਾ ਨਹੀਂ ਆਉਂਦਾ। ਇਹੀ ਤਾਂ ਸਾਡੇ ਨਾਲ ਹੋਇਆ ਅੱਜ ਤੱਕ। ਗੁਰਬਾਣੀ ਵਿੱਚੋਂ ਕਿੰਨੇ ਸ਼ਬਦ ਤੁਹਾਨੂੰ ਅਨਹਦ ਬਾਣੀ ਦੇ ਲੱਭ ਕੇ ਦਿੱਤੇ ਆ, ਬਾਕੀ ਤੁਸੀਂ ਆਪ ਲੱਭੋ। ਕਿੰਨਾ ਗੁਰਬਾਣੀ ਨਾਦ ਤੇ ਬੋਲ ਰਹੀ ਹੈ, ਕਿੰਨਾ ਗੁਰਬਾਣੀ ਗੁਰੂ ਦਸਵੇਂ ਘਰ ਤੇ ਬੋਲ ਰਹੇ ਨੇ, ਕਿੰਨਾ ਗੁਰਬਾਣੀ ਗੁਰੂ ਸਾਰੀ ਸੱਚ ਸਹਿਜ, ਜਾਂ ਤਾਂ ਹੋਵੇ ਵੀ ਬਾਹਰ ਦੀ ਕੋਈ ਕਿਤਾਬ ਦੀ ਕਥਾ ਕਰਦੇ ਆ ਇਹ, ਫਿਰ ਆਪਾਂ ਨੂੰ ਕਿਉਂ ਨਹੀਂ ਲੱਭਿਆ ਅਜੇ ਤੱਕ? ਮਤਲਬ ਆਪਾਂ ਵਿਚਾਰਾਂ 'ਚ ਹੀ ਬਾਣੀ ਪੜ੍ਹਦੇ ਰਹੇ, ਪੰਜਾਂ ਨਾਲ ਪੰਜਾਂ ਨੇ ਉੱਧਰੋਂ ਉਲਝਾਈ ਰੱਖਿਆ, ਉੱਧਰੋਂ ਬਾਣੀ ਪੜ੍ਹਦੇ ਰਹੇ, ਉਲਝਣ ਨਹੀਂ ਖਤਮ ਹੋਈ, ਤਾਂ ਉਹ ਤਾਂ ਫਿਰ ਸਫਲ ਨਹੀਂ ਹੋਇਆ ਵੇਦ ਪੜ੍ਹਿਆ। ਇਹ ਪੰਜਵਾਂ ਵੇਦ ਹੈ ਗੁਰੂ ਗ੍ਰੰਥ ਸਾਹਿਬ, ਜਿਹੜਾ ਚੌਂ ਵੇਦਾਂ ਤੋਂ ਉੱਪਰ ਸਾਰਾ ਗਿਆਨ ਇਕੱਠਾ ਕਰਕੇ ਬਣਾਇਆ। ਪੰਜਵਾਂ ਵੇਦ ਜਿਹੜਾ ਸਭ ਰੱਦ ਕਰ ਦਿੰਦਾ ਹੈ, ਕੇਵਲ ਅਕਾਲ ਦੀ ਭਗਤੀ ਕਰਾਉਂਦਾ ਹੈ, ਪੰਜਵਾਂ ਵੇਦ ਹੈ। ਚਾਰ ਵੇਦਾਂ ਵਿੱਚ ਚਾਰ ਯੁੱਗਾਂ ਦੀ ਕਥਾ ਸੀ, ਪਰ ਨਾਮ ਦਾ ਵੀ ਭੇਤ ਸੀ, ਪਰ ਜੀਵ ਜਿਹੜੇ ਸੀ ਉਹ ਚੌਂ ਵੇਦਾਂ ਨੂੰ ਪੜ੍ਹ ਕੇ ਨਾਮ ਦਾ ਭੇਤ ਨਾ ਲੈ ਸਕੇ। ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਹੀਂ ਫਿਰੇ ਜੀਉ ਬੇਤਾਲਿਆ। ਉਹ ਕਥਾਵਾਂ 'ਚ ਉਲਝ ਗਏ। ਕੁਛ ਅਨਾੜੀ ਸੰਤਾਂ ਨੇ, ਅਨਾੜੀ ਪ੍ਰਚਾਰਕਾਂ ਨੇ ਉਲਝਾਤਾ ਉਹਨਾਂ ਨੂੰ, ਉਹ ਵੇਦਾਂ ਵਿੱਚੋਂ ਨਾਮ ਪ੍ਰਗਟ ਨਾ ਕਰ ਸਕੇ। ਕੁਛ ਵਿਰਲਿਆਂ ਨੇ ਕੀਤਾ, ਉਹ ਸੱਚਖੰਡ ਚੱਲ ਗਏ। ਫਿਰ ਇਹ ਪੰਜਵਾਂ ਵੇਦ ਜੋ ਚੌਂ ਵੇਦਾਂ ਦਾ ਗਿਆਨ ਤੱਤਸਾਰ ਕੱਢ ਕੇ ਸਾਨੂੰ ਸਮਝਾਉਂਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿਹੜੀ ਨਾਮ ਦੀ ਕਹਾਣੀ ਸਮਝਾ ਰਹੇ ਆ, ਸਾਨੂੰ ਕਹਿੰਦੇ ਆ ਓਏ ਪਰਦੇਸੀਆ। ਹਾਂ, ਜਿਵੇਂ ਯਾਰ ਦੋਸਤਾਂ ਨੂੰ ਨਹੀਂ ਆਪਾਂ ਸਮਝਾਉਂਦੇ, ਕਹਿੰਦੇ ਗੱਲ ਸੁਣੋ, ਆਪਾਂ ਪਰਦੇਸੀ ਹਾਂ ਸਾਰੇ। ਪਰਦੇਸੀ ਕਿਵੇਂ ਆ? ਵੀ ਆਪਾਂ ਇੱਥੋਂ ਦੇ ਰਹਿਣ ਵਾਲੇ ਥੋੜ੍ਹਾ ਨਾ, ਆਪਾਂ ਤਾਂ ਸੂਖਮ।